ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਇੱਕ ਵੀਰ ਦਾ ਕੱਲ੍ਹ ਮੈਨੂੰ ਮੈਸੇਜ ਆਇਆ ਸੀਗਾ। ਉਹ ਵੀਰ ਇਹ ਪੁੱਛ ਰਹੇ ਸੀ ਕਿ ਆਪਾਂ ਨੂੰ ਕਿਹੜੀ ਨਸਲ ਦਾ ਬੱਚਾ ਖਰੀਦਣਾ ਚਾਹੀਦਾ ਅੰਡਿਆਂ ਵਾਸਤੇ ਤੇ ਬੱਚੇ ਦਾ ਜਿਹੜਾ ਕੀ ਰੇਟ ਚੱਲ ਰਿਹਾ ਹੈਗਾ ਇਸ ਟਾਈਮ, ਜਿਹੜਾ ਵਧੀਆ ਕੁਆਲਿਟੀ ਦਾ ਬੱਚਾ ਉਹਦਾ ਕੀ ਰੇਟ ਚੱਲ ਰਿਹਾ। ਸੋ ਆਪਾਂ ਤੁਹਾਨੂੰ ਇਹ ਗੱਲਬਾਤ ਦੱਸਾਂਗੇ। ਵੀਰ ਕਹਿੰਦਾ ਮੈਨੂੰ ਕਿਤੋਂ 15 ਰੁਪਏ ਦਾ ਬੱਚਾ ਮਿਲਦਾ ਗਾ, 15 ਰੁਪਏ ਦਾ ਬੱਚਾ ਕਹਿੰਦਾ ਮੈਨੂੰ ਮਿਲ ਰਿਹਾ। ਉਹ ਵੀਰ RIR ਨਸਲ ਦਾ ਬੱਚਾ ਕਹਿ ਕੇ ਵੇਚ ਰਿਹਾ। ਕੀ 15 ਰੁਪਏ 'ਚ RIR ਨਸਲ ਦਾ ਬੱਚਾ, ਵਧੀਆ ਨਸਲ ਦਾ ਬੱਚਾ ਮਿਲ ਸਕਦਾ? ਤੁਹਾਨੂੰ ਇਹ ਵੀਡੀਓ 'ਚ ਆਪਾਂ ਪ੍ਰੋਪਰ ਜਾਣਕਾਰੀ ਦਵਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਠੀਕ ਆ ਜੀ। ਆਪਾਂ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਦੱਸਾਂਗੇ ਕਿ ਕਿਵੇਂ ਵੀਰ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਠੀਕ ਆ ਜੀ। ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਜਿਹੜਾ ਬੱਚਾ ਗਾ RIR ਤੇ ਬਲੈਕ ਐਸਟਰਲੋਪ, ਆਪਾਂ ਜ਼ਿਆਦਾਤਰ ਇਹੀ ਬਰੀਡਾਂ ਚੱਲਦੀਆਂ ਨੇ, ਆਪਾਂ ਇਹਨਾਂ ਦੀ ਜ਼ਿਆਦਾਤਰ ਵੀਡੀਓ ਬਣਾਉਣੇ ਆਂਗੇ। ਜਿਹੜਾ RIR ਦਾ ਬੱਚਾ ਦੋਸਤੋ 35 ਤੋਂ ਲੈ ਕੇ 35 ਰੁਪਏ ਤੱਕ ਜਿਹੜਾ ਉਹਦਾ ਰੇਟ ਹੈਗਾ। ਜਿਹੜਾ ਬਲੈਕ ਐਸਟਰਲੋਪ ਆ ਉਹ 40 ਤੋਂ ਲੈ ਕੇ 45 ਤੱਕ ਰੇਟ ਆ ਜਿਹੜਾ ਵਧੀਆ ਬੱਚਾ ਗਾ। ਕੋਈ 10 ਰੁਪਏ ਦਿੰਦਾ, ਕੋਈ 20 ਰੁਪਏ ਦਿੰਦਾ, 25 ਰੁਪਏ ਦਿੰਦਾ, ਆਪਾਂ ਨੂੰ ਨਹੀਂ ਪਤਾ ਉਹ ਬੱਚਾ ਓਰੀਜਨਲ ਆ, ਨਸਲ ਉਹਦੀ ਵਧੀਆ ਜਾਂ ਨਹੀਂ। ਦੋਸਤੋ, ਜਦੋਂ ਆਪਾਂ ਪਹਿਲੀ ਵਾਰ ਕੰਮ ਕਰਨਾ ਹੁੰਦਾ ਉਦੋਂ ਹਮੇਸ਼ਾ ਚੰਗੀ ਬਰੀਡ ਤੇ ਹੀ ਕੰਮ ਕਰੋ। ਜਿਸ ਤਰ੍ਹਾਂ ਆਪਾਂ ਕੋਈ ਪਹਿਲੀ ਵਾਰ ਜਿਹੜਾ ਆਪਣਾ ਜਿਹੜਾ ਹੁੰਦਾ ਡੇਅਰੀ ਫਾਰਮਿੰਗ ਦਾ ਦੋਸਤੋ, ਜਿਸ ਤਰ੍ਹਾਂ ਲਗਾ ਲਓ ਕਿ ਆਪਾਂ ਡੇਅਰੀ ਫਾਰਮਿੰਗ ਦਾ ਆਪਾਂ ਕੰਮ ਕਰਨਾ, ਉਦੋਂ ਆਪਾਂ ਜਿਹੜੀਆਂ ਮੱਝਾਂ ਲਿਆਉਣੀਆਂ ਨੇ ਉਹ ਵਧੀਆ ਲੈ ਕੇ ਆਉਂਦੇ ਆਂਗੇ ਹਮੇਸ਼ਾ। ਆਪਣੀ ਇਹੋ ਹੁੰਦਾ ਕਿ ਵਧੀਆ ਮੱਝਾਂ ਹੋਣ, ਮੱਝ ਨੇ ਖਾਣਾ ਤਾਂ ਉਨਾ ਹੀ ਆ, ਜੇਕਰ ਵਧੀਆ ਦੁੱਧ ਨਹੀਂ ਦਊਗੀ ਤਾਂ ਆਪਾਂ ਨੂੰ ਉੱਥੇ ਘਾਟਾ ਪਊਗਾ। ਇਸ ਤਰ੍ਹਾਂ ਦੋਸਤੋ, ਜਦੋਂ ਆਪਾਂ ਪੋਲਟਰੀ ਫਾਰਮਿੰਗ 'ਚ ਆਉਣਾ ਗਾ, ਸਭ ਤੋਂ ਇਹਦਾ ਜਿਹੜਾ ਨੀਂਹ ਪੱਥਰ ਹੁੰਦਾ ਗਾ ਉਹ ਹੁੰਦਾ ਬੱਚੇ ਦਾ। ਜੇਕਰ ਆਪਾਂ ਬੱਚਾ ਸਹੀ ਕੁਆਲਿਟੀ ਦਾ, ਵਧੀਆ ਕੁਆਲਿਟੀ ਦਾ ਪਾ ਲਿਆ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਬਹੁਤ ਵਧੀਆ ਪ੍ਰੋਫਿਟ ਦੇ ਦੂਗਾ। ਕਈ ਵੀਰਾਂ ਨੂੰ ਜਿਨ੍ਹਾਂ ਨੇ ਪਹਿਲੀ ਵਾਰ ਕੰਮ ਕਰਨਾ, ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ, ਉਹ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਬਹੁਤ ਸਾਰੇ ਵੀਰ ਹੋਏ ਵੀ ਨੇ, ਪਿਛਲੇ ਸਾਲ ਵੀ ਹੋਏ ਨੇ ਤੇ ਇਸ ਸਾਲ ਵੀ ਹੋ ਰਹੇ ਨੇਗੇ। ਜੇਕਰ ਤੁਹਾਨੂੰ ਕੋਈ 10, 15, 20 ਰੁਪਏ ਦਾ ਬੱਚਾ ਦਿੰਦਾ ਗਾ ਤਾਂ ਮੈਂ ਨਹੀਂ ਸਮਝਦਾ ਕਿ ਉਹ ਬੱਚਾ ਓਰੀਜਨਲ ਹੋਊਗਾ, ਕਿਉਂਕਿ ਹੈਚਰੀ 'ਚ ਜਦੋਂ ਆਪਾਂ ਅੰਡੇ ਲਗਾਉਣੇ ਆਗੇ, ਅੱਗੇ ਜਾ ਕੇ ਬੱਚਾ ਕਢਾਉਣੇ ਆ, ਉਹਦੀ ਵੈਕਸੀਨੇਸ਼ਨ ਹੁੰਦੀ ਆ, ਤਾਂ ਉਹਨਾਂ 'ਤੇ ਬਹੁਤ ਜ਼ਿਆਦਾ ਖਰਚਾ ਆਉਂਦਾ ਗਾ।
ਸੋ ਜੇਕਰ ਤੁਸੀਂ ਵਧੀਆ ਬੱਚਾ ਲੈਣਾ, ਮੈਂ ਇਹ ਨਹੀਂ ਕਹਿੰਦਾ ਕਿ ਹਮੇਸ਼ਾ ਮਹਿੰਗੀ ਚੀਜ਼ ਹੀ ਵਧੀਆ ਹੁੰਦੀ ਆ, ਪਰ ਜਿਸ ਤਰ੍ਹਾਂ ਦੇ ਇਹਨਾਂ 'ਤੇ ਖਰਚੇ ਆਉਂਦੇ ਨੇ, ਉਸ ਹਿਸਾਬ ਨਾਲ ਕੋਈ ਤੁਹਾਨੂੰ 15-20 ਰੁਪਏ ਦਾ ਜਿਹੜਾ ਬੱਚਾ ਕੋਈ ਨਹੀਂ ਦੇ ਸਕਦਾ, ਠੀਕ ਹੈ ਜੀ। 10 ਰੁਪਏ ਦਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਇਹ ਦੋ ਰੇਟ ਚੱਲ ਰਹੇ ਨੇ, RIR ਦਾ 35 ਰੁਪਏ ਤੇ ਬਲੈਕ ਐਸਟਰੋਲੋਪ ਦਾ ਜਿਹੜਾ 45 ਰੁਪਏ ਰੇਟ ਬੱਚੇ ਦਾ ਚੱਲ ਰਿਹਾ। ਸੋ ਪਹਿਲੀ ਵਾਰ ਜਿਹੜੇ ਵੀਰ ਕੰਮ ਕਰ ਰਹੇ ਨੇ ਜਾਂ ਫਿਰ ਪਹਿਲਾਂ ਵੀ ਕਰਦੇ ਨੇ, ਜਦੋਂ ਆਪਾਂ ਨੇ ਬੱਚਾ ਪਾਉਣਾ ਉਦੋਂ ਬਹੁਤ ਵਧੀਆ ਨਸਲ ਦਾ ਪਾਉਣਾ ਗਾ। ਜੇਕਰ ਆਪਾਂ ਰੇਟ ਦੇ ਪਿੱਛੇ ਜਾਵਾਂਗੇ, 2-4 ਰੁਪਏ ਆਪਾਂ ਘੱਟ ਲੈ ਲਿਆ ਕਿਤੋਂ, ਉਹ ਅੱਗੇ ਜਾ ਕੇ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰੂਗਾ। ਇੱਕ ਤਾਂ ਜਿਹੜਾ ਵਧੀਆ ਨਸਲ ਹੁੰਦੀ ਆ ਹਮੇਸ਼ਾ ਉਹ ਫੀਡ ਬਹੁਤ ਜ਼ਿਆਦਾ ਘੱਟ ਖਾਂਦੀ ਆ। ਜਿਹੜੀ ਬੱਚਾ ਨਸਲ ਦਾ ਨਹੀਂ ਹੋਊਗਾ, ਉਹ ਫੀਡ ਬਹੁਤ ਜ਼ਿਆਦਾ ਖਾਣਗੇ ਤੇ ਅੱਗੇ ਜਾ ਕੇ ਇਹ ਨਹੀਂ ਪਤਾ ਕਿ ਉਹ ਬੱਚੇ ਨੇ ਅੱਗੇ ਜਾ ਕੇ ਜਦੋਂ ਮੁਰਗੀ ਬਣਨਾ ਉਦੋਂ ਆਂਡੇ 'ਤੇ ਆਉਣਾ ਜਾਂ ਨਹੀਂ ਆਉਣਾ। ਸੋ ਮੈਂ ਬਾਰ-ਬਾਰ ਸਾਰੇ ਵੀਰਾਂ ਨੂੰ ਇਹੀ ਹੱਥ ਜੋੜ ਕੇ ਜਿਹੜੀ ਬੇਨਤੀ ਕਰਦਾ ਗਾ, ਬੱਚਾ ਲੈਣ ਸਮੇਂ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ, ਪਹਿਲੀ ਗੱਲ ਤਾਂ ਤੁਸੀਂ ਟ੍ਰੇਨਿੰਗ ਲੈ ਕੇ ਹੀ ਕੰਮ ਕਰੋ। ਜੇਕਰ ਤੁਹਾਨੂੰ ਚਲੋ ਇੰਨੀ ਨੌਲੇਜ ਨਹੀਂ ਹੈਗੀ, ਤੁਸੀਂ ਨਾਲ ਕਿਸੇ ਵਧੀਆ ਬੰਦੇ ਨੂੰ ਜਿਹਨੂੰ ਜਾਣਕਾਰੀ ਆ ਉਹਨੂੰ ਲੈ ਕੇ ਜਾਓ ਤੇ ਜਿਹੜਾ ਹੈਚਰੀ ਵਾਲਾ ਵੀਰ ਆ ਉਹਦੇ ਨਾਲ ਵਧੀਆ ਗੱਲ ਕਰਕੇ ਕਿ ਸਾਨੂੰ ਭਾਈ ਵਧੀਆ ਬੱਚਾ ਦਿਓ, ਤਾਂ ਹੀ ਖਰੀਦੋ ਤੁਸੀਂ ਬੱਚਾ। ਬਾਈ ਆਪਾਂ ਬੱਚਾ ਲੈਣ ਤਾਂ ਚਲੇ ਜਾਂਦੇ ਹਾਂ, ਪਰ ਆਪਾਂ ਨੂੰ ਕਈ ਵਾਰ ਵੀਰ ਘਟੀਆ ਬੱਚਾ ਦੇ ਦਿੰਦੇ ਨੇ। ਹੈਚਰੀ ਵਾਲੇ ਕੀ ਕਰਦੇ ਨੇ, 100 ਆਂਡਾ ਕਿੱਥੋਂ ਇਕੱਠਾ ਕੀਤਾ, 100 ਆਂਡਾ ਕਿੱਥੋਂ ਇਕੱਠਾ ਕੀਤਾ, ਇਸ ਤਰ੍ਹਾਂ ਹੈਚਰੀ 'ਚ ਲਗਾ ਕੇ 2-2 ਹਜ਼ਾਰ ਆਂਡਾ। ਸੋ ਉਹ ਬੱਚੇ ਦੀ ਨਾ ਤਾਂ ਕੋਈ ਨਸਲ ਦਾ ਪਤਾ ਹੁੰਦਾ ਆਪਾਂ ਨੂੰ, ਨਾ ਕੁਝ ਹੋਰ। ਅੱਗੇ ਜਾ ਕੇ ਆਪਾਂ ਨੂੰ ਜਿਹੜਾ ਬਹੁਤ ਜ਼ਿਆਦਾ ਘਾਟਾ ਪੈ ਜਾਂਦਾ। ਸੋ ਇਹ ਜਿਹੜਾ ਅਪ੍ਰੈਲ ਮਹੀਨਾ ਚੱਲ ਪਿਆ, ਮਹੀਨਾ ਵੀ ਬਿਲਕੁਲ ਸਹੀ ਹੈਗਾ, ਤੁਸੀਂ ਬੱਚਾ ਪਾ ਸਕਦੇ ਹੋ ਹੁਣ ਅਪ੍ਰੈਲ ਦੇ ਅਖੀਰ ਤੱਕ। ਅੱਗੇ ਜਾ ਕੇ ਉਹ 4.5 ਤੋਂ ਲੈ ਕੇ 5 ਮਹੀਨਿਆਂ ਤੱਕ ਜਿਹੜੀ ਮੁਰਗੀ ਉਹ ਪ੍ਰੋਪਰ ਆਂਡੇ 'ਤੇ ਵੀ ਆ ਜੂਗੀ। ਤੇ ਹੁਣ ਸਮਾਂ ਬਿਲਕੁਲ ਸਹੀ ਆ ਤੇ ਬਰੀਡ ਤੁਸੀਂ ਖੁਦ ਚੁਣਨੀ ਆ ਕਿ ਆਪਾਂ ਮੀਟ ਪਰਪਜ਼ ਲਈ ਕੰਮ ਕਰਨਾ ਜਾਂ ਫਿਰ ਆਂਡੇ ਪਰਪਜ਼ ਲਈ ਕੰਮ ਕਰਨਾ। ਸੋ ਬੱਚਾ ਖਰੀਦਣ ਵੇਲੇ ਬਹੁਤ ਹੀ ਜ਼ਿਆਦਾ ਧਿਆਨ ਰੱਖੋ। ਜੇਕਰ ਆਪਾਂ ਬੱਚਾ ਗਲਤ ਖਰੀਦ ਲਿਆ ਤੇ ਆਪਾਂ ਨੂੰ ਅੱਗੇ ਜਾ ਕੇ ਬਿਲਕੁਲ ਵੀ ਪ੍ਰੋਫਿਟ ਨਹੀਂ ਮਿਲਣਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਜਿਹੜਾ ਬੱਚਾ ਖਰੀਦ ਸਕਦੇ ਹੋ, ਆਪਣੇ ਨੇੜੇ ਦੀ ਹੈਚਰੀ ਤੋਂ ਕਿਤੋਂ ਵੀ ਬੱਚਾ ਖਰੀਦ ਸਕਦੇ ਹੋ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਆ। ਬੱਚਾ ਜਦੋਂ ਆਪਾਂ ਲੈਣਾ ਗਾ ਉਦੋਂ ਕੀ ਕਰਨਾ, ਆਪਾਂ ਨੇ ਖੁਦ ਜਾ ਕੇ ਉੱਥੋਂ ਬੱਚਾ ਲੈ ਕੇ ਆਉਣਾ। ਕਈ ਵੀਰ ਕੀ ਕਰਦੇ ਨੇ, ਆਰਡਰ ਦੇ ਦਿੰਦੇ ਨੇ। ਜਦੋਂ ਆਪਾਂ ਦੋਸਤੋ ਆਰਡਰ ਕਰਤਾ ਵੀ ਸਾਨੂੰ 500 ਬੱਚਾ ਭੇਜ ਦਿਓ ਜਾਂ 1000 ਬੱਚਾ ਭੇਜ ਦਿਓ, ਉਦੋਂ ਆਪਾਂ ਨੂੰ ਨਹੀਂ ਪਤਾ ਕਿ ਬੱਚਾ ਕਿੱਦਾਂ ਦਾ ਉਹ ਭੇਜ ਰਹੇ ਨੇ, ਜਾਂ ਫਿਰ ਬੱਚਾ ਚੰਗਾ ਗਾ ਜਾਂ ਫਿਰ ਬੱਚਾ ਮਾੜਾ ਗਾ।
ਜਦੋਂ ਆਪਾਂ ਅਗਲੇ ਦੇ ਫਾਰਮ ਤੇ, ਅਗਲੇ ਦੀ ਹੈਚਰੀ ਤੇ ਜਾ ਕੇ ਬੱਚਾ ਖਰੀਦਾਂਗੇ, 10 ਮਿੰਟ ਬੈਠਾਂਗੇ, ਆਪਾਂ ਨੂੰ ਬੱਚਿਆਂ ਦੀ ਜਿਹੜੀ ਕੰਡੀਸ਼ਨ ਦਾ ਸਹੀ ਪਤਾ ਲੱਗੂਗਾ ਕਿ ਬੱਚੇ ਕਿੱਦਾਂ ਦੇ ਨੇਗੇ। ਸੋ ਜਦੋਂ ਆਪਾਂ ਆਰਡਰ ਕਰਤਾ, ਅਗਲੇ ਨੇ ਪੈਕ ਕਰਕੇ ਭੇਜ ਦੇਣਾ ਗਾ ਇੱਕ ਵਾਰ। ਜਦੋਂ ਆਪਣੇ ਘਰੇ ਆ ਗਿਆ, ਚਾਹੇ ਦੂਜੇ ਦਿਨ ਮਰਨੇ ਸਟਾਰਟ ਹੋ ਜਾਣ, ਚਾਹੇ ਤੀਜੇ ਦਿਨ ਮਰਨੇ ਸਟਾਰਟ ਹੋ ਜਾਣ, ਸੋ ਅਗਲੇ ਦੀ ਕੋਈ ਗਾਰੰਟੀ ਨਹੀਂ ਰਹਿੰਦੀ। ਸੋ ਮੇਰਾ ਕਹਿਣ ਤੋਂ ਭਾਵ ਆ ਕਿ ਜਾਂ ਤਾਂ ਬਿਲਕੁਲ ਨੇੜੇ ਤੋਂ ਮੰਗਾਓ, ਜੇਕਰ ਆਪਾਂ ਦੂਰ ਤੋਂ ਮੰਗਾਉਣੇ ਆ, ਡਿਲੀਵਰੀ ਹੁੰਦੀ ਆ, ਡਿਲੀਵਰੀ ਟਾਈਮ ਆਉਣ ਜਾਣ 'ਚ, ਠੀਕ ਆ ਜੀ, ਟਰੈਫਿਕ 'ਚ ਕਈ ਬੱਚੇ ਮਰ ਵੀ ਜਾਂਦੇ ਨੇਗੇ। ਸੋ ਉਹਨਾਂ ਨੂੰ ਥਕਾਨ ਵੀ ਹੋ ਜਾਂਦੀ ਆ, ਦੂਸਰੇ ਦਿਨ ਮਰਨ ਲੱਗ ਜਾਂਦੇ ਨੇ। ਕੋਸ਼ਿਸ਼ ਰੱਖਿਓ ਕਿ 10-20 ਕਿਲੋਮੀਟਰ ਦੇ ਅੰਡਰ ਅੰਡਰ ਹੀ ਤੁਸੀਂ ਜਿਹੜਾ ਬੱਚਾ ਮੰਗਾਓ, ਜ਼ਿਆਦਾ ਦੂਰ ਤੋਂ ਨਾ ਮੰਗਾਓ ਤੇ ਖੁਦ ਜਾ ਕੇ ਬੱਚਾ ਲੈ ਕੇ ਆਓ, ਦੇਖ ਪਰਖ ਕੇ ਪੂਰਾ। ਆਰਡਰ ਤੇ ਜਿਹੜੀ ਆਪਾਂ ਚੀਜ਼ਾਂ ਮੰਗਾਉਣੇ ਆ, ਉਹਨਾਂ ਤੇ ਘੱਟ ਹੀ ਵਿਸ਼ਵਾਸ ਕਰਿਆ ਕਰੋ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਆਪਣੀ ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ 'ਚ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਇਹ ਕਮੀ ਪੇਸ਼ੀ ਹੈ। ਜੇਕਰ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ। ਇੰਨੇ ਨਾਲ ਬੰਦੇ ਦਾ ਹੌਸਲਾ ਬਣਿਆ ਰਹਿੰਦਾ ਗਾ, ਅੱਗੇ ਤੋਂ ਵੀ ਜਿਹੜੀ ਵੀਡੀਓ ਬਣਾਉਂਦਾ ਰਹਿੰਦਾ ਗਾ। ਸੋ ਜੇਕਰ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈਗੀ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਵਿਸ਼ੇ ਤੇ ਵੀਡੀਓ ਵੀ ਬਣਵਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਸਾਰੇ ਵੀਰਾਂ ਦੇ ਵਿਸ਼ੇ ਤੇ, ਜਿਹੜੇ ਜਿਹੜੇ ਵੀ ਕਹਿੰਦੇ ਨੇ ਕਿ ਇਸ ਵਿਸ਼ੇ ਤੇ ਵੀਡੀਓ ਬਣਾਓ, ਉਹ ਆਪਾਂ ਹੁਣ ਤੱਕ ਬਣਾ ਚੁੱਕੇ ਆਂਗੇ। ਪਰ ਅੱਗੇ ਕਿਸੇ ਵੀ ਵੀਰ ਨੂੰ ਕਿਸੇ ਵੀ ਵਿਸ਼ੇ ਤੇ ਵੀਡੀਓ ਚਾਹੀਦੀ ਹੋਊ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਨੂੰ ਉਸ ਵਿਸ਼ੇ ਤੇ ਵੀਡੀਓ ਬਣਾ ਕੇ ਦੇ ਦਾਂਗੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਦੋਸਤੋ, ਕਮੈਂਟ ਜਰੂਰ ਕਰਿਆ ਕਰੋ ਤੇ ਵੀਡੀਓ ਦੋਸਤੋ ਪੂਰੀ ਦੇਖਿਆ ਕਰੋ। ਜਦੋਂ ਆਪਾਂ ਵੀਡੀਓ ਘੱਟ ਦੇਖਦੇ ਹਾਂ, ਅੱਗੇ ਜਾ ਕੇ ਆਪਾਂ ਨੂੰ ਉਹ ਚੀਜ਼ ਦਾ ਕਈ ਵਾਰ ਨੁਕਸਾਨ ਵੀ ਹੋ ਜਾਂਦਾ ਗਾ। ਅਧੂਰੀ ਜਾਣਕਾਰੀ ਦੋਸਤੋ ਹਮੇਸ਼ਾ ਆਪਾਂ ਨੂੰ ਨੁਕਸਾਨ ਪਹੁੰਚਾਉਂਦੀ ਹੈਗੀ। ਜਦੋਂ ਆਪਾਂ ਪ੍ਰੋਪਰ ਜਾਣਕਾਰੀ ਲੈ ਕੇ ਕੰਮ ਕਰਦੇ ਹਾਂ ਤਾਂ ਵਧੀਆ ਹੁੰਦਾ। ਸੋ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।